ਕੱਲ੍ਹ ਤਾਂ ਰੱਬ ਨੇ ਨਾ ਮੀਂਹ ਪਾਉਣ ਵਾਲੀਆਂ ਤਸੱਲੀਆਂ ਕਰਤੀਆਂ, ਪਰ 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 ਸਾਰਾ ਕੁਛ ਹੀ ਡੁਬੋਣ ਵਾਲਾ ਕੀਤਾ ਪਿਆ। ਸਾਰੇ ਬੂਟੇ ਹੁਣ ਖਰਾਬ ਹੋਣ ਦੇ ਡਰ ਆ, ਕਿਤੇ ਸੁੱਕ ਨਾ ਜਾਣ। ਪਿਛਲੀ ਵਾਰੀ ਵੀ ਜਦੋਂ ਮੀਂਹ ਪਾਇਆ ਸੀ, ਉਦੋਂ ਵੀ ਇਹੀ ਹਾਲ ਸੀ। ਉਦੋਂ ਵੀ ਸਾਰੇ ਬੂਟੇ ਸਾਡੇ ਐਂ ਸੁੱਕ ਗਏ ਸੀ। ਫੇਰ ਨਵੇਂ ਲਾਏ ਸੀ, ਨਵੇਂ ਲਾਏ, ਹੁਣ ਫੇਰ ਉਹੀ ਹਾਲ ਹੈ। ਕਿੱਡੇ ਸੋਹਣੇ ਕਿੰਨੇ ਫਲ ਚੱਕੇ ਕਿੰਨੂਆਂ ਨੇ, ਇੱਧਰ ਨਾਰਾਂ ਨੇ, ਹੁਣ ਇਹ ਸਾਰਾ ਡਿੱਗ ਜਾਣਾ ਫੇਰ। ਐਂ ਦੁੱਖ ਹੁੰਦਾ ਤਾਂ ਰੱਬ ਹੀ ਹੁਣ ਜਦੋਂ ਵੈਰੀ ਬਣ ਗਿਆ। ਦੇਖੋ ਲੈ, ਹੈ ਕਿਤੇ ਆੜਾਂ ਦਾ ਹਾਲ, ਸਭ ਕਿਤੇ ਐਂ ਬੁਰਾ ਹਾਲ। ਰੱਬ ਵੀ ਜਾਂਦਾ ਪਾਉਂਦਾ ਹੀ ਨਹੀਂ, ਤੇ ਜੇ ਪਾਉਂਦਾ ਫਿਰ ਹਟਦਾ ਹੀ ਨਹੀਂ। ਸਾਡੇ ਤਾਂ ਕਰੇਲੇ ਪੇਠੇ ਚੜ੍ਹਾਏ ਵੀ ਐਂ ਰਹਿ ਗਏ, ਐਂ ਸੁੱਕ ਜਾਣਗੇ। ਕਿੰਨਾ ਪਾਣੀ ਹੈ ਇੱਧਰ ਦੇਖੋ। ਹਾਏ ਹਾਏ ਰੱਬਾ, ਘਟਾ ਦੇ, ਘਟਾ ਦੇ। ਦੇਖੋ ਹਾਲ ਆ ਕੋਈ ਝੋਨੇ ਦਾ। ਬੜਾ ਬੁਰਾ ਹਾਲ ਹੈ।